ਸਾਧ ਸੰਗਤ, ਸਾਨੂੰ ਮਾਤਾ ਗੁਜਰੀ ਜੀ ਬਹੁਤ ਕੁਝ ਸਮਝਾ ਕੇ ਗਏ। ਜਿੱਦਣ 13 ਪੋਹ ਨੂੰ ਤੁਰੇ ਹਨ ਦੋਵੇਂ ਮਹਾਰਾਜ ਦੇ ਛੋਟੇ ਲਾਲ, ਤੇ ਦੋ ਪੌੜੀਆਂ ਥੱਲੇ ਉਤਰੇ ਤੇ ਮਾਂ ਜੀ ਵੱਲ ਮੁਖ ਕਰਕੇ ਕਹਿੰਦੇ ਨੇ, ਮਾਂ ਜੀ ਕੱਲ ਵੀ ਤੁਸੀਂ ਕਿਹਾ ਸੀ ਸਾਨੂੰ ਤੁਰ ਲੱਗਿਆ, ਪਰਸੋਂ ਵੀ ਤੁਸੀਂ ਕੁਝ ਨਾ ਕੁਝ ਕਿਹਾ ਸੀ ਤੁਰ ਲੱਗਿਆ, ਅੱਜ ਤੁਸੀਂ ਕੁਝ ਵੀ ਨਹੀਂ ਕਿਹਾ ਸਾਨੂੰ ਤੁਰ ਲੱਗਿਆ। ਮਾਂ ਗੁਜਰੀ ਨੇ ਫਿਰ ਆਪਣੇ ਸੀਨੇ ਨਾਲ ਦੋ ਲਾਲਾਂ ਨੂੰ ਲਾ ਕੇ ਆਖਿਆ, ਮੇਰੇ ਲਾਲ ਮੈਂ ਅੱਜ ਤੁਹਾਨੂੰ ਕੁਛ ਨਹੀਂ ਕਹਿਣਾ, ਮੇਰੇ ਲਾਲ ਮੈਂ ਅੱਜ ਇੱਕੋ ਗੱਲ ਕਹਿਣੀ ਹੈ, ਤੁਸੀਂ ਕਚਹਿਰੀ ਵਿੱਚ ਚੱਲੇ ਹੋ, ਅੱਜ ਸੂਰਜ ਕੱਲ ਵਾਲਾ ਨਹੀਂ ਪੁੱਤਰ, ਅੱਜ ਸੂਰਜ ਹੋਰ ਹੈ, ਪਰਸੋਂ ਵਾਲਾ ਵੀ ਨਹੀਂ। ਪੁੱਤਰ ਮੈਂ ਅੱਜ ਕੁਝ ਨਹੀਂ ਕਹਿਣਾ, ਅੱਜ ਮੈਂ ਇਹੋ ਗੱਲ ਕਹਿਣੀ ਆ ਪੁੱਤਰ, ਕਚਹਿਰੀ ਵਿੱਚ ਜਾ ਕੇ ਆਖਰੀ ਦਮਾਂ ਤੱਕ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਆਂ, ਬਸ ਇਹੋ ਯਾਦ ਰੱਖਿਓ। ਜਿੰਨਾ ਚਿਰ ਸਾਨੂੰ ਯਾਦ ਆ ਗੋਬਿੰਦ ਸਿੰਘ ਦੇ ਪੋਤਾਂ ਤੇ ਗੁਰੂ ਤੇਗ ਬਹਾਦਰ ਦੇ ਪੋਤਰੇ ਆਂ, ਕੋਈ ਦਾੜ੍ਹੀ ਨਹੀਂ ਕਟਾਏਗਾ, ਕੋਈ ਕੇਸ ਨਹੀਂ ਕਟਾਏਗਾ, ਕੋਈ ਨਸ਼ੇ ਨਹੀਂ ਪੀਏਗਾ, ਕੋਈ ਕਬਰਾਂ 'ਤੇ ਨਹੀਂ ਜਾਏਗਾ, ਕੋਈ ਅਬੇ ਤਬੇ ਦੀ ਮੁਥਾਜੀ ਨਹੀਂ ਕਰੇਗਾ। ਗਰੀਬ ਨਵਾਜ ਮਹਾਰਾਜ ਕਹਿੰਦੇ ਨੇ, ਭਾਈ ਜਿਹੜੇ ਰੱਬ ਦੇ ਪਿਆਰੇ ਹਨ ਉਹ ਆਪਣੇ ਆਪ ਦੀ ਪਛਾਣ ਕਰ ਲੈਂਦੇ ਨੇ, ਮਨਮੁਖ ਆਪਣੇ ਆਪ ਦੀ ਪਛਾਣ ਨਹੀਂ ਕਰਦਾ ਮੈਂ ਕੌਣ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹੁੰਦਾ ਐਵੇਂ ਦਰਬਦਰ ਹੋਈ ਫਿਰਦਾ, ਉਹ ਫਿਰ ਸਾਰੀ ਜ਼ਿੰਦਗੀ ਰੋਂਦੇ ਅਤੇ ਦੁਖੀ ਰਹਿੰਦੇ ਨੇ। ਹਾਂਜੀ।